ਇਕ ਓਅੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਮਦੀ ਕਰੋ ਹੱਥ ਤੈ ਰਖਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ हमरे दुष्ट सबै, सबै तुम कहो आप हाथ दै मुहे सुखी सुखीब रूप परिवारा आ, सेवक सिख सब कर तारा मोर चानज कर दें कर सब कुआज पूरन हुए हमारिया की रह प्यासा

ਰਾਤਲੇ ਹੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਕੋਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਅਵਪਤਰਾ ਕਾਲ ਪਏ ਸ਼ਿਵ ਜੂ ਅਵਤਰਾ ਕਾਲ ਪਏ ਕਰਿ ਵਿਸ਼ਨੁ ਪ੍ਰਕਾ사 ਸਕਲ ਕਾਲ ਕਾ ਕੀਆ ਤਮਸ਼ਾ ਜਮਨ ਕਾਲ ਜੋ ਕਿ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨ ਉਪਜਾਇਓ आदे अंत एकै अवतारा सोई गुरु समझो हमारा जमन जमन काल काल सब सब जग्त जग्त ਨਾਮ ਸ਼ਰਕਾਰ ਤੁਸੀਂ ਹੀ ਕੋ ਹਮਾਰੇ ਸકલ ਪ੍ਰਜਾ ਜਨਿ ਆਪ ਸੁਵਾਰੀ ਸਿਵ ਕਰਨ ਕੋ ਸਭ ਗੁਣ ਸੁਖ ਦਿਯੋ ਸ਼ਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ चीटी, चीटी ती ती ते कुंचरे अस्तुला सब, सब पर कृपा दृष्टि कर फूला संतन, संतन दुख पाए ते दुखे सुख पाए, पाए साधन के सुखी एक एक के पीर पछाने कट कट के पट पट के जाने जब युद्ध कर कर करा करे तारा प्रजा तर्त तब देहे अपारा ਜਬੇ ਆਕਰ ਕਰਕਰਤੋ ਕਬ ਹੂੰ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪੇ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿ ਤਿਨ ਰਾਲਮ ਜਾਣ ਤੁਲ ਬੇਦ ਭੇਦ ਹਰਿਆਲੋ ਨ ਨਿਰੰਕਾਰ ਨਿਰਬਿਕਾਰ ਨਿਰਲੰਭ ਆਦੇ ਅਨੀਲ ਅਨਾਦੇ ਸੰਭੂ ਤਾ ਕਾ ਮੂੜ ਉਚਾਰਤ ਪੇਦਾ ਜਕ ਪੇਵਨ ਪਾਵਤ ਬੇਦਾ ਤਾ ਕੋ ਕਰਪਾ ਹਣੀ ਅਨਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਪੇਵ ਆਪੇ ਆਪਣੀ ਬੁਧ ਹੈ ਦੇਤੇ ਵਰਨਤ ਪਨਪਨ ਤੋ ਹੈ ਤੇ ਤੇ ਤੁਮਰਾ ਲਖਾਂ ਨ ਜਾਏ ਪਸਾਰਾ ਕੈ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਇਓ ਰਵ ਕੈ ਭੂਪਾ ਅੰਡਜ ਜੇ ਰਜ ਸੇ ਤਜ ਕੀਨੀ ਉਤਪੁਰ ਖਾਨ ਬਹੁ ਰਚ ਦੇਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਮਟ ਪਉ ਸ਼ੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਪਵ ਆਦ ਜੁਗਾਦ ਸੁਦੂਪ ਸoyam ਪਵ ਅਬ ਰੱਛਾ ਮੇਰੇ ਤੁਮ ਕਰੋ ਸੇਖੋ ਬਾਰੋ ਸਿਕ ਸੰਗ ਰੂ ਦੁਸ਼ਟ ਜਤੇ ਉਠਵਤੇ ਉਤਪਾਤਾ ਸਕਲ ਮਲੇ ਸ਼ਕੋਰਨ ਘਾਤਾ ਜੇ ਆਸ ਤੁਜ ਤਵ ਸਰਨੀ ਪਦੇ ਤਨਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਟ ਨਾ ਆਏ ਰੱਖਾ ਹੋਏ ਤਾਂ ਹੈ ਸਭ ਕਾਲਾ दुष्ट रिष्ट तरेत तत्काला कृपा दृष्ट तन जाहे न हर को ताके ताप तन को मैं हर को रेत से, से दकर्मो सब होए दुष्ट शास सके न कोई एक बार जिन तुम्हें संबारा ਕਾਲ ਫਾਸਤੇ ਤਾਹੀ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜ ਗੜ ਕੇ ਤੇ ਮੈਂ ਸ਼ਰਣ ਤੇ ਹਾਰੇ ਆਪ ਹੱਥ ਦੈਲੋ ਉਬਾਰੀ ਸਰਬ ਖੋਰ ਮੋ ਹੋ ਸਹਾਈ ਨੁਸ਼ਟ ਦੋਖ ਤੇਲ ਹੋ ਬਚਾਈ ਓ ਅੰਕਾਰ ਸਤ ਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਮਦੇ ਕਰੋ ਹੱਥ ਦੈਰ ਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪ ਨਾ ਜਾਣ ਕਰੋ కృਤਪਾਰਾ ਹਮਰੇ ਦੁਸ਼ਤ ਸਬੈ ਤੁਮ ਕਾਹੋ ਆਪ ਹੱਥ ਦੈ ਮੋਹੇ ਬਚਾਵੋ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ मोर अच्छा निज कर दे करेंगे सब बैरन को आज संग संगरे पूरन हुए हम आदियासा तोर पजन की रह प्यासा तुम्हें तो छाड़ कोई अवर न त्याऊं जो बर चाहूं सो तुम ते पाऊं सेवक सिख हमारे तारे हैं चुन चुन शत्र हमारे मारे आप हाथ, हाथ दे मुझे जाए उबरिए मरन काल का त्रास निवरे हैं हू जो सदा हमारे पछा श्री अस्तु जो करे रो रक्षा राख ले, ले हो मोहे राख नहारे साहेब संत सहाय साहे प्यारे दीन बंद दुष्टन के हंता तुम हो पुरे चतुर्दश कंता ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਵਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸ਼ਾ ਜਮਨ ਕਾਲ ਜੋਗੀ ਸ਼ਿਵ ਕੀ ਜੋ ਬੇਦ ਰਾਜ ਬ੍ਰਹਮਾ ਜੂ ਥਿਯੋ ਜਮਨ ਕਾਲ ਸਭ ਲੋਕ ਸਵਾਰਾ ਨਾਮ ਸ਼ਿਕਾਰ ਹੈ ਤਾਹੇ ਹਮਾਰਾ ਜਬਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜੱਛਣ ਉਪਜਾਇਓ ਆਦੇ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮ ਸ਼ਿਕਾਰ ਤਸਹੀ ਕੋ ਹਮਾਦੇ ਸਕਲ ਪ੍ਰਜਾ ਜਨਿ ਆਪ ਸਵਾਰੀ ਸੇਵ ਕਣ ਕੋ ਸਭ ਗੁਣ ਸੁਖ ਦੀਓ ਸ਼ਤਰਨ ਕੋ ਪਲਮੋ ਬਦ ਕੀਓ घट घट के अंतर की जानत भले बुरे के पीर पछानत चीटी ते कुंचरे अस्तूला सब पर कृपा दृष्टि कर फूला संतन दुख पाए ते दुखे सुख पाए साधन के सुखी एक एक के पीर पछाने कट कट के पट पट के जाने ਜਾਬੀ ਉਹ ਅਦਕਰ ਕਰਕਰ ਕਰੇ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬਿਆ ਕਰਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪੇ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿ ਤਿਨ ਰਾਲਨ ਜਾਣ ਤੂ ਬੇਦ ਭੇਦ ਹਰਿਆਲਨ ਨਿਰੰਕਾਰ ਨਿਰਬਿਕਾਰ ਨਿਰਲੰਭ ਆਦੇ ਅਨੀਲੇ ਅਨਾਦੇ ਸੰਭ ਤਾ ਕਾ ਮੂੜ ਉਚਾਰਤ ਪੇਦਾ ਜਕੋ ਪੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨ ਪੇਵ ਆਪੇ ਆਪਣੀ ਗੁਦਹੇ ਜੀਤੇ ਬਰਨਤ ਪਨਪਨ ਤੋ ਹੈ ਤੇ ਤੇ ਤੁਮਰਾ ਲਖਨ ਜਾਏ ਪਸਾਰਾ ਕੈ ਬਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪ ਨੂਪ ਸੁਰੂਪਾ ਰੰਗ ਪਇਓ ਰਾਵ ਕੈ ਭੂਪਾ ਅੰਡਜ ਜੇ ਰਜ ਸੇਤਜ ਕੇਨੇ ਉਤਪੁਰ ਖਾਨ ਬਹੁ ਰਚ ਦੇਨੇ ਕਹੂੰ ਹੂਲ ਦਾਜਾ ਹਵੇ ਬੈਠਾ ਕਹੂੰ ਸਮਟ ਪੈ ਸ਼ੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਪਵ ਆਦ ਜੁਗਾਦ ਸੁਦੂਬ ਸoyam ਪਵ ਅਬਰਖਾ ਮੇਰੇ ਤੁਮ ਕਰੋ ਸੇਖੋ ਬਾਰੋ ਸਿੱਖ ਸੰਗ ਰੋ ਦੋਸਤ ਜਿਤੇ ਉਠਵਤ ਉਤਪਤਾ ਸਕਲ ਮਲੇਸ਼ ਕਰੂਰਨ ਘਤਾ ਜੇ ਆਸ ਤੁਜ ਤਵ ਸਰਨੀ ਪਦੇ ਤਨਕੇ ਦੁਸ਼ਟ ਦੁਖਤ ਹਵੇ ਮਰੇ ਫੁਰਖ ਜਵਨ ਪਗ ਪਰੇ ਤੇ ਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂਕੇ ਕਾਲ ਨਿਕਟ ਨਾ ਆਏ ਹੈ रक्षा होता है सब काला दुष्ट दृष्ट तरेत तत्काला कृपा दृष्ट तन जाहे न हर को ताके ताप तनक में हर को रेत सिद्ध कर्मो सब होए दुष्ट शाश्वत सके न कोई एक बार जिन तुम्हें संभारा ਕਾਲ ਫਾਸਤੇ ਤਾਹੀ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੁਖ ਤੇ ਰਹਾ ਖੜਗ ਕੇ ਤੁ ਮੈਂ ਸ਼ਰਨ ਤਿਹਾਰੇ ਆਪ ਹੱਥ ਦੇ ਲਿਖੋ ਉਬਾਰੇ ਸਰਬ ਥੋਰ ਮੋਹੋ ਸਹਾਈ ਦੁਸ਼ਟ ਦੁਖ ਤੇ ਲਿਖੋ ਬਚਾਈ ਇਕ ਓ ਅੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਮਦੇ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਦੇ ਦੁਸ਼ਤ ਸਬੈ ਤੁਮ ਕਾਹੋ ਆਪ ਹੱਥ ਦੇ ਮੋਹੇ ਬਚਾਵੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਹ ਰੱਖਾ ਨਿਜ ਕਰ ਦੇ ਕਰੀਂਗੇ ਸਭੈ ਨੂੰ ਅਜ ਸੰਗ ਰਹਿ ਪੂਰਨ ਹੋਏ ਹਮਾਰੇ ਅਸਾ ਤੋਰ ਪਜਨ ਕੀ ਰਹਿ ਪਿਆਸ ਤੁਮੈ ਛਾੜ ਕੋਈ ਅਵਰਨ ਧਿਆਉ ਜੋ ਵਰਚਾ ਮੂ ਸੋ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਗੈ ਚੁਨ ਚੁਨ ਛਤਰ ਹਮਾਰੇ ਮਾਦਿਆ आप हाथ दे मुझे उबरी मरन काल का त्रास निवरे है जो सदा हमारे पछा श्री अस्तु जो, जो, जो कर राख ले, ले हो मोहे राख नहारे साहेब संत सहाय साहे साहे प्यारे दीन बंद दुष्टन के हंता तुम हो पुरे चतुर्दश कंता ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਵਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸ਼ਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਬਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨ ਉਪਜਾਇਓ ਆਦੇ ਅੰਤ ਇਕੈ ਅਵਤਾਰਾ ਸੋਏ ਗੁਰੂ ਸਮਝੋ ਮਹਾਰਾ ਨਮਸ਼ਕਾਰਤਿ ਸਿਹੀ ਕੋ ਹਮਾਰੇ ਸકલ ਪ੍ਰਜਾ ਜਨਿ ਆਪ ਸੁਵਾਰੀ ਸਿਵ ਕਰਨ ਕੋ ਸਭ ਗੁਣ ਸੁਖ ਦਿਯੋ ਸ਼ਤਰਨ ਕੋ ਪਲਮੋ ਬਦਕਿਯੋ घट के अंतर की जानत भले बुरे की पीर ते कुंचरे पर कृपा दृष्टि संतन दुख पाए ते दुखे सुख पाए साधन के सुखी एक एक के पीर पछाने कट के पट के जन ਜਬਿਉ ਉਦਕਰਖ ਕਰ ਕਰੇ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬਿ ਆਕਰਖ ਕਰ ਕਰਤੋ ਹੋ ਕਬ ਹੂੰ ਤੁਮ ਮੈ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪੇ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣ ਤੁਲ ਬੇਦ ਭੇਦ ਹਰਿਆਲਮ ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਪੇਦਾ ਜਕੋ ਪੇਵਨ ਪਾਵਤ ਬੇਦਾ ਤਾ ਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨ ਪੇਵ ਆਪੇ ਆਪਣੀ ਬੁੱਧ ਹੈ ਜੇਤੇ ਵਰਨ ਤੁਪਨ ਪਨ ਤੋ ਹੈ ਤੇਤੇ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸੁਰੂਪਾ ਰੰਗ ਪਇਓ ਰਾਵ ਕੈ ਭੂਪਾ ਅੰਡਜ ਜੇ ਰਜ ਸੇਤਜ ਕੀਨੇ ਉਤਪੁਰ ਖਾਨ ਬਹੁ ਰਚ ਦੇਨੇ ਕਹੂੰ ਫੂਲ ਦਾ ਜਾ ਹਵੇ ਬੈਠਾ ਕਹੂੰ ਸਮਟ ਪੈ ਸ਼ੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਪਵ ਆਦ ਜੁਗਾਦ ਸੁਦੂਪ ਸੋਇੰਪਾਭ ਅਬਰਖਾ ਮੇਰੀ ਤੁਮ ਕਰੋ ਸੇਖੋ ਬਾਰੋ ਸਿੱਖ ਸੰਗ ਰੋ ਦੁਸ਼ਟ ਜਿਤੇ ਉਠਵਤੇ ਉਤਪਤਾ ਸਕਲ ਮਲੇਸ਼ ਕਰੋਨ ਘਤਾ ਜੇ ਆਸ ਤੁਜ ਤਵ ਸਰਨੀ ਪਦੇ ਤਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ تن کے تن ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਾ ਆਏ ਹੈ ਰੱਖਾ ਹੋਏ ਤਾਂ ਹੈ ਸਭ ਕਲਾ दुष्ट दृष्ट तरेत तत्काला कृपा दृष्टि तन जाहे न हर को ताके ताप तनक में हर को रेत से कर्मो सब होए दुष्ट शास है सके कोई एक बार जिन तुम्हें संबारा ਕਾਲ ਸੁਆਸਤੇ ਤਾਹੀ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗੜ ਕੇ ਤੇ ਮੈਂ ਸ਼ਰਨ ਤੇਹਾਰੇ ਆਪ ਹੱਥ ਦੈਲੋ ਉਬਾਰੀ ਸਰਬ ਥੋਰ ਮੋ ਹੋ ਸਹਾਈ ਨੁਸ਼ਟ ਦੋਖ ਤੇਲ ਹੋ ਬਚਾਈ ਓ ਅੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ ਹਮਦੀ ਕਰੋ ਹੱਥ ਤੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪ ਨ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਹੋ ਆਪ ਹੱਥ ਦੇ ਮੋਹੇ ਬਚਾਵੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋ ਰਖਾ ਨਿਜ ਕਰ ਦੇਂ ਕਰੇਂਗੇ ਸਬੈ ਕੋ ਅਜ ਸੰਗ ਰਿਐ पूरन हुए हमारी आशा तोर भजन की रह प्यासा तुम्हें छाड़ कोई अवर न त्याऊं जो बर चाहूं सो तुम ते पाऊं सेवक सिख हमारे तारे हैं चुन, चुन चुन शत्र हमारे मारे आप हाथ दे मुझे उबरे मरण काल का त्रास निवरे ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸੂ ਜੋ ਕਰਿਉ ਰੱਖਾ ਰਾਖਲੇ ਹੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਕੋਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਬਪਤਰਾ ਕਾਲ ਪਏ ਸ਼ਿਵ ਜੂ ਅਵਤਰਾ काल पाए, पाए कर विष्णु प्रकाशा का, सकल काल का, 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 का किया तमशा जमन काल जो कि शिव की जमन काल सब, सब लोक सवार नमस्कार है ताहे हमारा जमन काल सब जगत बनायो देव दैत जक्षने उपजायो आदि अंत एकै अवतार एक एक सोए गुरु समझो महाराज नमश्चरति सिहि को मारे सकल, सकल प्रजा जन आप सवारी शिव कण को सब गुण सुख दीयो सत्रण को पलमो बद कियो घट घट के, के अंतर की, की जानत भले बुरे की, की पीर पछाणत चीटी ते कुंचरे अस्तूला सब पर कृपा दृष्टि कर फूला संतन, संतन दुख पाए ते दुखे सुख पाए साधन के सुखी एक एक के पीर पछाने कट कट के पट पट के जाने ਜਬਿ ਉਹ ਕਰਖ ਕਰਤਾ ਕਰੇ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪੇ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮਨ ਜਾਣ ਤੁਲ ਬੇਦ ਭੇਦ ਹਰਿਆਲਲੋ ਨਿਰੰਕਾਰ ਨਿਰਬਿਕਾਰ ਨਿਰਲੰਭ ਆਦੇ ਅਨੀਲੇ ਅਨਾਦੇ ਸੰਭ ਤਾ ਕਾ ਮੂੜ ਉਚਾਰਤ ਪੇਦਾ ਜਕੋ ਪੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨ ਪੇਵ ਆਪੇ ਆਪਣੇ ਗੁਦਹੇ ਦੇਤੇ ਵਰਨਤ ਪਨਪਨ ਤੋ ਹੇ ਤੇ ਤੇ ਤੁਮਰਾ ਲਖਨ ਜਏ ਪਸਾਰਾ ਕੈ ਬਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪ ਨੂਪ ਸੁਰੂਪਾ ਰੰਕ ਪਇਓ ਰਾਵ ਕੈ ਭੂਪਾ ਅੰਡਜ ਜੇ ਰਜ ਸੇਤਜ ਕੀਨੇ ਉਤਪੁਰ ਖਾਨ ਬਹੁ ਰਚ ਦੇਨੇ ਕਹੂੰ ਹੋਲਦਾ ਜਾ ਹਵੇ ਬੈਠਾ ਕਹੂੰ ਸਮਟ ਪੈ ਸ਼ੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਪਵ ਆਦ ਜੁਗਾ ਦਿਸ ਦੂਪ ਸੋਯੰ ਪਵ ਅਬਰਖਾ ਮੇਰੇ ਤੁਮ ਕਰੋ ਸੇਖੋ ਬਾਰੋ ਸਿੱਖ ਸੰਗ ਰੋ ਦੋਸਤ ਜਿਤੇ ਉਠਵਤ ਉਤਪਤਾ ਸਕਲ ਮਲੇ ਸ਼ਕਰੂਰਨ ਘਤਾ ਜੇ ਆਸ ਤੁਜ ਤਵ ਸਰਨੀ ਪਦੇ ਤਨਕੇ ਦੁਸ਼ਟ ਦੁਖਤ ਹਵੇ ਮਰੇ ਫੋਰਖ ਜਵਨ ਪਗ ਪਰੇ ਤੇ ਹਾਰੇ ਤਨਕੇ ਤੁਨ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਏ ਤਾਂ ਕੇ ਕਾਲ ਨਿਕਟ ਨਾ ਆਏ रक्षा होता है सब काला दुष्ट दृष्ट टरे तत्काला कृपा दृष्टि तन जाहे न हर को ताके ताप क में हर को रेत सिद्ध कर्मो सब हुए दुष्ट शास न कोए एक बार जिन तुम्हें संबारा काल फांसते ताहे उबारा ਜਿਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗੜ ਕੇ ਤੇ ਮੈਂ ਸ਼ਰਨ ਤੇਹਾਰੇ ਆਪ ਹੱਥ ਦੈਲ ਕੋ ਉਬਾਰੀ ਸਰਬ ਥੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ ਏ ਓ ਅੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਮ ਦੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪ ਨਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਹੋ ਆਪ ਹੱਥ ਦੈ ਮੁਹੇ ਬਚਾਵੋ सुखे बसै मोरो परिवारा सेवक सिख से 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 सब कर तारा मोर चाल कर दें करेंगे सब को आज संगरिया पूरन हुए हमारी आशा तोर भजन की रह प्यासा तुम्हें छाड़ कोई अवर न त्याऊं जो बर सो तुम ते पाऊं सेवक सिख हमारे तारे चुन चुन, -चुन, चुन शत्र हमारे मारे आप हाथ दे, दे, दे मुझे उबरे मरम काल का त्रास निवरे हैं जो सदा हमारे पछा श्री अस्तु जो करो रक्षा राख ले हो मोहे राख नहा साहेब संत सहाय प्यारे दीन, दीन बंद दुष्टन, दुष्टन के हत्ता तुम हो पूरी चतुर्दश कंता काल पाए ब्रह्मा अवतरा काल पाए शिवजू अवतरा काल पाए कर विष्णु प्रकासा सकल काल का किया तमस्या जन्म काल जो की शिव की जो वेदराज ब्रह्मा जो थियो जवन काल सब लोक सवार नाम स्वीकार है ताहे हमारा जवन काल सब जगत, जगत बनाया देव दंत जछने उपजायो आदे अंत एकय एक अवतार सोए गुरु समझो हमारा नाम स्वीकार सिहि को हमारे सकल प्रजा जन आप सवारी सेवक कण को सब गुण सुख दीयो सत्रण को पलमो बद कियो ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ एक एक के पीर पछाने कट कट के पट पट के जाने जब युद्ध कर कर करा कर तारा प्रजा तरत तब दे अपारा जब जाद या कर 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 तो हो तो कब हूँ तुम मैं मिलत देह तर सब हूँ जेते बदन सृष्टि सब तारे आपे अपनी बूझ उतारे ਤੁਮ ਸਭ ਹੀ ਤੇ ਰਹਿ ਤਿ ਨਿਰਾਲਮ ਜਾਣ ਤੁ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਪੇਦਾ ਜਾਕੋ ਪੇਵਨ ਪਾਵਤ ਬੇਦਾ ਤਾ ਕੋ ਕਰਪਾ ਹਨੇ ਅਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨ ਪੇਬ ਆਪੇ ਆਪਣੀ ਬੁੱਧ ਹੈ ਜੇਤੇ ਵਰਨ ਤੁ ਪਨ ਪਨ ਤੋ ਹੈ ਤੇਤੇ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸੁਰੂਪਾ ਰੰਗ ਪਇਓ ਰਵ ਕੈ ਭੂਪਾ अंडज जे रज से तज कीने उत्पुर खान बहु रच देने कहूं फूल दादा हवै बैठा कहूं सुमट पयशंकर कैठा सगरे श्रेष्ठ दिखाये अचंपव आद जुगाद सुधूप स्वयं पाव अब रक्षा मेरे तुम करो सखो बारो सिख संग रो ਦੋਸਤ ਜਿਤੇ ਉਠਵਤੇ ਉਤਪਾਤਾ ਸਕਲ ਮਲੇ ਸ਼ਕਰੂਰਨ ਘਤਾ ਜੇ ਆਸ ਤੁਜ ਤਵ ਸਰਨੀ ਪੜੇ ਤਨਕੇ ਦੁਸ਼ਟ ਦੁਖਤ ਹਵੇ ਮਰੇ ਫੁਰਖਜਮਣ ਪਗ ਪਰੇ ਤੇ ਹਾਰੇ ਤਨਕੇ ਤੁਨ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਏ ਤਾਂਕੇ ਕਾਲ ਨਿਕਟ ਨਾ ਆਏ रक्षा होता है सब काला दुष्ट दृष्ट तरेत तत्काला कृपा दृष्टि तन जाहे न हर को ताके ताप तनक में हर को रेत सिद्ध कर्मो सब हुए दुष्ट शास न कोई एक बार जिन तुम्हें संवारा ਕਾਲ ਫਾਸਤੇ ਤਾਹੀ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗੜ ਕੇ ਤੇ ਮੈਂ ਸ਼ਰਨ ਤੇਹਾਰੇ ਆਪ ਹੱਥ ਦੈਲ ਹੋ ਉਬਾਰੀ ਸਰਬ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ